ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼ਹੀਦ ਹਰੀਸ਼ ਜਮਾ ਜੀ ਦੀਆਂ ਜੋਗ ਦਿਸ਼ਾ ਨਿਸ਼ਾਨ ਦੇ ਹੇਠ ਜਿਹੜੇ ਮਾੜੇ ਅਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਉਸ ਮਿਹਨਤ ਦੇ ਤਹਿਤ ਥਾਣਾ ਬਰਾਮਪੁਰ ਕੋਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਸਾਡੇ ਐਸਐਸਪੀ ਬਰਾਮਪੁਰ ਸਰਬਜੀਤ ਸਿੰਘ ਜੀ ਦੀ ਜੋਗ ਰਹਿਨੁਮਾਈ ਹੇਠ ਤੇ ਅਸੀ ਜਗੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਗਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬੰਦੀ ਦੇ ਦੌਰਾਨ ਏਸੀ ਡਿਗੀਰ ਚੰਦ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਜਿੰਦਾ ਸਿੰਘ ਨਾਮ ਦਾ ਲੜਕਾ ਜੋ ਸਤਾਨੀ ਪਿੰਡਾ ਰਹਿਣ ਵਾਲਾ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ ਔਰ ਉਹ ਨਜਾਇਜ਼ ਹਥਿਆਰਾਂ ਨੂੰ ਗਾਫਰ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ ਉਹਦੇ ਕੋਲੋਂ ਵੈਪਨਸ ਨਜਾਇਜ਼ ਪਰਮਲ ਹੋ ਸਕਦੇ ਜਿਸ ਤੇ ਕੱਲ ਉਹ 3 ਪੁਆਇੰਟ ਜਿਹੜਾ ਐਚਪੀ ਗੈਸਾਂਸੀ ਦੇ ਨੇੜੇ ਇਹਨਾਂ ਨੇ ਨਾਕਾ ਬੰਦੀ ਦੌਰਾਨ ਦਰਜਿੰਦਰ ਸਿੰਘ ਨੂੰ ਕੱਟੂ ਦਿੱਤਾ ਸੀ ਔਰ ਉਹਦੇ ਕਬਜ਼ੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਮਦ ਹੋਏ ਨੇ ਇੱਕ 3.3 ਬੋਰ ਔਰ ਇੱਕ 5.5 ਬੋਰ ਦਾ ਕੰਟਰੀ ਮੇਡ ਵੈਪਨ ਨੇ ਔਰ ਪਿਸਟਲ ਨੇ ਜਿਹਨਾਂ ਕੋਲ ਰਦਾ ਦੇ ਨਾਲ ਦੋ ਰੌਂਗ ਵੀ ਜਿਹੜੇ ਆ 30 ਬੋਰ ਦੇ ਬਣਦੇ ਸਰ ਇੱਥੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਨੋਜਵੰਤ ਜੀ ਨਹੀਂ ਥਾਣੇ ਦੇ ਰਿਕਾਰਡ ਪਤਾ ਕੋਈ ਪਹਿਲਾਂ ਦਾ ਮਾਮਲਾ ਦਰਜ ਨਹੀਂ ਹੈ ਔਰ ਇਹਦੀ ਗੰਬਰਦਰ ਆਪਾਂ ਡੈਰੋਗੇਸ਼ਨ ਕਰ ਰਹੇ ਹਾਂ ਜੀ ਇਹ ਸਾਡੇ ਕੋਲੇ ਸਟੈਂਡ ਆ ਦੇ ਦਾ ਰਿਮਾਨ ਲੈ ਕੇ ਅਪਦਰ ਡੈਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨਾਂ ਨੇ ਗਾਫਤਕ ਕਿੰਨੂੰ ਦੇਣੇ ਸੀ ਜਾਂ ਇਹਦੇ ਨਾਲ ਕੋਈ ਵਾਰਦਾਤ ਕਰਨੀ ਸੀ ਆਦਰਵਾਇਜ਼ ਇਹ ਕਿਤੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਇਹਦੀ ਪੁਸ਼ਟੀ ਇਸ ਦੌਰਾਨ ਪਤਾ ਕਰਾਂਗੇ ਔਰ ਉਹਨੂੰ ਵੀ ਇਸ ਮਤਲਬ ਵਿੱਚ ਨਾਮ ਦੇ